ਸਤਨਾਮ ਸ਼੍ਰੀ ਵਾਹਿ ਗੁਰੂ ਸਾਹਿਬ ਜੀ ਟੋੜੀ ਮਹੱਲਾ ਪੰਜਵਾਂ ਗਰਵ ਗਹਿ ਲੜੋ ਮੂੜ ਹਿਓ ਰੇ ਹੀਓ ਮਹਰਾਜ ਰੀ ਮਾਇਓ ਗਰਵ ਗਹਿ ਲੜੋ ਮੂੜ ਹੀਓ ਰੇ ਹੀਓ ਮਹਰਾਜ ਰੀ ਮਾਇਓ ਢੀ ਹਰ ਨਿਆਈ ਮੋਹ ਫਾਕਿਓ ਰੇ ਰਹਾਓ ਕਣੋ ਕਣੋ ਕੜੋ ਸਦ ਲੋੜੈ ਵਿਣ ਲੈਣੇ ਕੈਠੇ ਪਾਇਓ ਰੇ ਮਹਾਰਾਜ ਰੋਗ ਗਾਥ ਵਾਹੁ ਸਿਓ ਲੁਬੜਿਓ ਨਹਿ ਭਾਗੜੋ ਪਾਹੇ ਸੰਜੋਇਓ ਰੇ ਸੁਣ ਮਨ ਸੇਖ ਸਾਧੂ ਜਨ ਸਗਲੋ ਥਾਰੇ ਸਗਲੇ ਪ੍ਰਾਸ਼ਤ ਮਿਟਿਓ ਰੇ ਜਾਂ ਕੋ ਲਹਿਣੋ ਮਹਾਰਾਜ ਦੀ ਗਾਠੜਿਓ ਜਨ ਨਾਨਕ ਗਰਭਾਸਨਾ ਪਾਉੜਿਓ ਰੇ ਸੁਣ ਮਨ ਸੇਖ ਸਾਧੂ ਜਨ ਸਗਲੋ ਥਾਰੇ ਸਗਲੇ ਪ੍ਰਾਸ਼ਤ ਮਿਟਿਓ ਰੇ ਜਾਂ ਕੋ ਲਹਿਣੋ ਮਹਾਰਾਜ ਦੀ ਕਾਠੜਿਓ ਜਨ ਨਾਨਕ ਗਰਬਾਸਨਾ ਪਾਉੜਿਓ ਰੇ ਕਲਸਾ ਵਾਹਿਗੁਰਜੀ ਕੀ ਫਤਿਹ ਟੋਡੀ ਮਹੱਲਾ ਪੰਜਵਾ ਏ ਭਾਈ ਮੂਰਖ ਹਿਰਦਾ ਅਹੰਕਾਰ ਨਾਲ ਝੱਲਾ ਹੋਇਆ ਰਹਿੰਦਾ ਹੈ ਇਸ ਹਿਰਦੇ ਨੂੰ ਮਹਾਰਾਜ ਪ੍ਰਭੂ ਦੀ ਮਾਇਆ ਨੇ ਮੱਛੀ ਵਾਂਗ ਮੋਹ ਵਿੱਚ ਵਸਾ ਰੱਖਿਆ ਹੈ ਜਿਵੇਂ ਮੱਛੀ ਨੂੰ ਗੁੰਡੀ ਵਿੱਚ ਰਹਾਓ ਏ ਭਾਈ ਮੋਹ ਵਿੱਚ ਫਸਿਆ ਹੋਇਆ ਹਿਰਦਾ ਸਦਾ ਬਹੁਤ ਬਹੁਤ ਮਾਇਆ ਮੰਗਦਾ ਰਹਿੰਦਾ ਹੈ ਪਰ ਭਾਗਾ ਤੋਂ ਬਿਨਾ ਕਿੱਥੋਂ ਪ੍ਰਾਪਤ ਕਰੇ ਏ ਭਾਈ ਮਹਾਰਾਜ ਦਾ ਦਿੱਤਾ ਹੋਇਆ ਇਹ ਸਰੀਰ ਹੈ ਇਸੇ ਨਾਨਕ ਮੂਰਖ ਜੀ ਮੋਹ ਕਰਦਾ ਰਹਿੰਦਾ ਹੈ ਨਿਭਾਗਾ ਮੂਰਖ ਆਪਣੇ ਮਨ ਨੂੰ ਤ੍ਰਿਸ਼ਨਾ ਦੀ ਅੱਗ ਨਾਲ ਜੋੜੀ ਰੱਖਦਾ ਹੈ ਏ ਮਨ ਸਾਰੇ ਸਾਧੂ ਜਨਾਂ ਦੀ ਸਿੱਖਿਆ ਸੁਣਿਆ ਕਰ ਇਸ ਦੀ ਬਰਕਤ ਨਾਲ ਤੇਰੇ ਸਾਰੇ ਪਾਪ ਮਿਟ ਜਾਣਗੇ ਏ ਦਾਸ ਨਾਨਕ ਕੁਮਹਾਰਾਜ ਦੇ ਖਜ਼ਾਨੇ ਵਿੱਚੋਂ ਜਿਸ ਨੇ ਭਾਗਾ ਵਿੱਚ ਕੁਝ ਪ੍ਰਾਪਤੀ ਲਿਖੀ ਹੈ ਉਹ ਜੂਨਾ ਵਿੱਚ ਨਹੀਂ ਪੈਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ